ਸਾਡੇ ਭਰਦੇ ਗਵਾਹੀ ਗੱਲ ਦੀ ਨੀ, ਕਦੇ ਰੱਖਿਆ ਹਿਸਾਬ ਨਾ ਕੋਈ ਬਾਕੀ ਮਿੱਠੀਏ। ਓ ਚੜ੍ਹੀ ਆ ਜਵਾਨੀ ਤਾਜੀ ਤਾਜੀ ਮਿੱਠੀਏ, ਕਿਸ਼ਤਾਂ ਚ ਮੋੜਦੇ ਨਾ ਭਾਜੀ ਮਿੱਠੀਏ। ਵੈਰੀ ਸਾਡੇ ਭਰਦੇ ਗਵਾਹੀ ਗੱਲ ਦੀ ਨੀ, ਕਦੇ ਰੱਖਿਆ ਹਿਸਾਬ ਨਾ ਕੋਈ ਬਾਕੀ ਮਿੱਠੀਏ। ਵੈਰੀ ਸਾਡੇ ਭਰਦੇ ਗਵਾਹੀ ਗੱਲ ਦੀ ਨੀ, ਕਦੇ ਰੱਖਿਆ ਹਿਸਾਬ ਨਾ ਕੋਈ ਬਾਕੀ ਮਿੱਠੀਏ। ਓ ਯਾਰ ਜੋ ਬਣਾਏ ਤਿੰਨ ਚਾਰ ਬੱਲੀਏ, ਅੱਜ ਤੱਕ ਖੜ੍ਹੇ ਆਂ ਨਾਲ ਬੱਲੀਏ। ਹੱਥ ਕੋਈ ਵਧਾਵੇ ਸੀਨੇ ਲਾ ਲਈਦਾ ਨੀ, ਅਸੀਂ ਬੰਦ ਨੀ ਓ ਕੀਤੀ ਕਦੇ ਤਾਕੀ ਮਿੱਠੀਏ। ਵੈਰੀ ਸਾਡੇ ਭਰਦੇ ਗਵਾਹੀ ਗੱਲ ਦੀ ਨੀ, ਕਦੇ ਰੱਖਿਆ ਹਿਸਾਬ ਨਾ ਕੋਈ ਬਾਕੀ ਮਿੱਠੀਏ। ਵੈਰੀ ਸਾਡੇ ਭਰਦੇ ਗਵਾਹੀ ਗੱਲ ਦੀ ਨੀ, ਕਦੇ ਰੱਖਿਆ ਹਿਸਾਬ ਨਾ ਕੋਈ ਬਾਕੀ ਮਿੱਠੀਏ। ਓ ਰਹਿੰਦੇ ਆਂ ਪੰਜਾਬ 'ਚ ਨੀ ਮਾਣ ਪੂਰਾ ਆ, ਇੱਜ਼ਤਾਂ ਦੇ ਰਾਖਿਆਂ ਦਾ ਸ਼ਾਨ ਪੂਰਾ ਆ। ਖੜ੍ਹੇ ਜਿਹੜੇ ਬਾਰਡਰਾਂ ਤੇ ਉਹੀ ਅਸੀਂ ਆ ਨੀ, ਸਾਡਾ ਸੜਕਾਂ ਤੇ ਖੜ੍ਹਾ ਜੋ ਕਿਸਾਨ ਹੋਇਆ ਆ। ਅੱਜ ਤੱਕ ਝੱਲਿਆ ਨਾ ਰੋਹਬ ਕਿਸੇ ਦਾ ਨੀ, ਗੁਰੂ ਦਸਵੇਂ ਬਣਾਇਆ ਸਾਨੂੰ ਬਾਗੀ ਮਿੱਠੀਏ। ਵੈਰੀ ਸਾਡੇ ਭਰਦੇ ਗਵਾਹੀ ਗੱਲ ਦੀ ਨੀ, ਕਦੇ ਰੱਖਿਆ ਹਿਸਾਬ ਨਾ ਕੋਈ ਬਾਕੀ ਮਿੱਠੀਏ। ਵੈਰੀ ਸਾਡੇ ਭਰਦੇ ਗਵਾਹੀ ਗੱਲ ਦੀ ਨੀ, ਕਦੇ ਰੱਖਿਆ ਹਿਸਾਬ ਨਾ ਕੋਈ ਬਾਕੀ ਮਿੱਠੀਏ। ਜੇ ਆਪਣਾ ਤੁਹਾਨੂੰ ਗਾਣਾ ਚੰਗਾ ਲੱਗਿਆ ਜੀ ਤੇ ਸਾਰੇ ਜਾਣੇ ਲਾਈਕ, ਸ਼ੇਅਰ, ਕਮੈਂਟ ਕਰਿਓ। ਸ਼ੇਅਰ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ। ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਲੱਗਿਆ ਕਿਹੋ ਜਿਹਾ, ਠੀਕ ਆ? ਕਿਉਂਕਿ ਇਹਦੇ ਨਾਲ ਐਂ ਹੁੰਦਾ ਵੀ ਆਰਟਿਸਟ ਦਾ ਹੌਸਲਾ ਵੱਧਦਾ ਰਹਿੰਦਾ ਤੇ ਬੰਦੇ ਨੂੰ ਪਤਾ ਲੱਗਦਾ ਰਹਿੰਦਾ ਮੈਂ ਕੀ ਲਿਖ ਰਿਹਾ ਤੇ ਜਨਤਾ ਨੂੰ ਕੀ ਪਸੰਦ ਆ ਰਿਹਾ। ਸੋ ਕਮੈਂਟ ਜ਼ਰੂਰ ਕਰਿਓ।